ਜਿਨੀ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਣ। ਨਾਨਕ ਕੁਲ ਉਧਾਰੇ ਆਪਣਾ, ਦਰਗਹਿ ਪਾਵੇਂ ਮਾਣ। ਹਰ ਹਰ ਨਾਮ ਜਪੰਤਿਆਂ ਕਛ ਨ ਕਹੇ ਜਮ ਕਾਲ। ਨਾਨਕ ਮਨ ਤਨ ਸੁਖ ਹੋਈ, ਅੰਤੇ ਮਿਲੇ ਗੋਪਾਲ। ਨਾਮ ਜਪਣ ਨਾਲ ਜੀਵਨ ਸੁਖੀ ਬਣਦਾ ਹੈ ਤੇ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ। ਇਹ ਦਾਤ ਪੂਰੇ ਗੁਰੂ ਦੀ ਕਿਰਪਾ ਨਾਲ ਹੀ ਭਾਗਾਂ ਵਾਲੇ ਜੀਆਂ ਨੂੰ ਮਿਲਦੀ ਹੈ ਜੀ। ਜ਼ਰੂਰ ਨਾਮ ਜਪੀਏ, ਲਾਹਾ ਮਾਣੀਏ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਬਣੀਏ ਜੀ।